5 ਲੱਖ ਘੱਟ ਹੈ ਬਾਈ। ਗੁਲਾਬ ਸਿੱਧੂ ਜਿੰਨੇ ਲੈਂਦਾ ਓਨੇ ਲੈ ਲਿਆ ਕਰਾਂਗੇ। ਗੁਲਾਬ ਸਿੱਧੂ ਨੂੰ ਅਸੀਂ ਕੀ ਜਾਣਦੇ ਆ? ਹੈਂ? ਉਹ ਕਿੱਥੇ, ਅਸੀਂ ਕਿੱਥੇ? ਗੁਲਾਬ ਸਿੱਧੂ ਨੂੰ ਅਸੀਂ ਕੀ, ਉਹ ਗਾਇਕੀ ਦੇ ਮਾਮਲੇ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨ। ਹੋ ਸੱਚੇ ਪਾਤਸ਼ਾਹ ਦੇ ਘੱਲੇ ਅਸੀਂ ਆਏ ਆ। ਗਲਾ ਬੈਠਾ ਹੋਇਆ ਭਾਜੀ, ਆਪਾਂ ਕਿਹੜਾ ਸਿੰਗਰ ਆ, ਗਲੇ ਬੈਠੇ ਸੀ ਗਾ ਲੈਣਾ। ਹੋ ਸੱਚੇ ਪਾਤਸ਼ਾਹ ਦੇ ਘੱਲੇ ਅਸੀਂ ਆਏ ਆ, ਨਾਹੀਂ ਜੱਗ ਨਾਲ ਸਾਡੀਆਂ ਨੇ ਯਾਰੀਆਂ। ਨਾਲ ਆ ਜਾ। ਸੱਚੇ ਪਾਤਸ਼ਾਹ ਦੇ ਘੱਲੇ ਅਸੀਂ ਆਏ ਆ, ਨਾਹੀਂ ਜੱਗ ਨਾਲ ਸਾਡੀਆਂ ਨੇ ਯਾਰੀਆਂ। ਮੋਢੇ ਚੱਕ ਚੱਕ ਬੱਲੇ ਬੱਲੇ ਹੋਈ ਨਾ, ਮੋਢੇ ਲਾ ਲਾ ਕੇ ਲਈਆਂ ਸਰਦਾਰੀਆਂ। ਅਸੀਂ ਅਣਖਾਂ ਨੂੰ ਰਾਜ ਭਾਗ ਮੰਨਿਆ, ਅਣਖਾਂ ਨੂੰ ਰਾਜ ਭਾਗ ਮੰਨਿਆ, ਬਹੁਤੇ ਮੰਨੇ ਨਾ ਰਿਵਾਜ ਅਸੀਂ ਜੱਗ ਦੇ। ਸ਼ਮਸ਼ੀਰਾਂ ਨਾਲ ਲਈਆਂ ਸਰਦਾਰੀਆਂ, ਅਸੀਂ ਲੜ ਲੜ ਬੰਨ੍ਹੇ ਲੜ ਪੱਗ ਦੇ। ਸ਼ੀਰਾਂ ਨਾਲ ਲਈਆਂ ਸਰਦਾਰੀਆਂ, ਅਸੀਂ ਲੜ ਲੜ ਬੰਨ੍ਹੇ ਲੜ ਪੱਗ ਦੇ। ਹੁਣ ਰੈਪ ਆਊਗਾ। ਰਗ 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 ਸਾਡੇ ਬਲਦੀ ਏ ਅੱਗ, ਰਗ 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 ਸਾਡੇ ਬਲਦੀ ਏ ਅੱਗ। ਖੌਫਨਾਕ ਚਿਹਰੇ ਕਰਦੇ ਨੇ ਦਗ ਜੱਗ, ਅਣਖਾਂ ਪੁਗਾਉਂਦੇ ਸਾਨੂੰ ਜਾਣਦਾ ਏ ਜੱਗ। ਵੱਖਰਾ ਏ ਰੂਪ ਟੌਰ ਸਭ ਤੋਂ ਅਲੱਗ, ਮੂਹਰੇ ਨੇ ਭਜਾਏ ਬੜੇ ਗਿੱਦੜਾਂ ਦੇ ਵਗ, ਮੂਹਰੇ ਨੇ ਭਜਾਏ ਬੜੇ ਗਿੱਦੜਾਂ ਦੇ ਵਗ। ਅਸੀਂ ਜਿੱਤਿਆ ਮੈਦਾਨ ਬੰਨ੍ਹ ਸਿਰ ਉੱਤੇ ਪੱਗ, ਜਿੱਤਿਆ ਮੈਦਾਨ ਬੰਨ੍ਹ। ਉਹ ਸੱਚੇ ਪਾਤਸ਼ਾਹ ਦੇ ਘੱਲੇ ਅਸੀਂ ਆਏ ਆ, ਨਾਹੀਂ ਜੱਗ ਨਾਲ ਸਾਡੀਆਂ ਨੇ ਯਾਰੀਆਂ। ਮੋਢੇ ਚੱਕ ਚੱਕ ਬੱਲੇ ਬੱਲੇ ਹੋਈ ਨਾ, ਮੋਢੇ ਲਾ ਲਾ ਕੇ ਲਈਆਂ ਸਰਦਾਰੀਆਂ, ਲਾ ਲਾ ਕੇ ਲਈਆਂ ਸਰਦਾਰੀਆਂ।